ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਲੱਗੇ ਆਪਾਂ ਖੇਤ ਲੇਜ਼ਰ ਕਰਨ। ਵਾਹੀ ਦਾ ਆਪਣਾ ਨਿਬੜ ਗਿਆ ਤੇ ਮਾਰਨਾ ਹੁਣ ਆਪਾਂ ਪਿੰਡ ਖੇੜੀ ਲੇਜ਼ਰ। ਲੱਗਿਆ ਹੋਇਆ ਟਰੈਕਟਰ ਲੇਜ਼ਰ ਮਾਰਨ, ਨਾਲ ਦੀ ਨਾਲ ਰੇਹ ਪਾ ਦੇਣਾ ਬਾਈਆਂ ਨੇ। ਚੱਲ ਰਿਹਾ ਲੇਜ਼ਰ ਆਪਣਾ ਵਧੀਆ ਐਨ ਪੂਰਾ। ਮਿੱਟੀ ਮੁੱਟੀ ਲੱਗ ਗਈ ਤੀ ਕੱਲ੍ਹ ਆਪਣੀ ਸਾਰੀ ਪ੍ਰੋਪਰ। ਹੁਣ ਆਪਾਂ ਉਰੇ ਲੇਜ਼ਰ ਮਾਰ ਦੇਣਾ। ਹੁਣ ਅੱਜ ਸੋਨੀ ਪਿੰਡ ਲਾਊਗਾ ਮਿੱਟੀ, ਫਿਰ ਪਿੰਡ ਮਾਰਾਂਗੇ। ਬਹੁਤ ਤਿੰਨ ਤਿੰਨ ਵਾਰ ਫੇਰਨਾ ਖੇਤ ਪੱਧਰੇ ਆਏ ਸਾਲ ਦਾ ਵੱਜਦਾ। ਲੋ ਜੀ, ਚੱਲ ਰਿਹਾ ਕੰਮ ਵਧੀਆ। ਲੈ ਵੀ ਗੱਗੂ ਰੇਹ ਵਾਲੀ ਟਰਾਲੀ ਵੀ ਲਿਆ ਭਰ ਕੇ, ਨਾਲ ਦੀ ਨਾਲ ਰੇਹ ਪਾ ਦੇਣਾ ਹੁਣ। ਇਹ ਫਾਲੇ ਆਪਣੇ 17 ਦੇ 13 17 ਬਣਦੇ ਆ, ਟਾਇਰ ਲੱਗੇ ਹੋਏ ਆ, ਵਧੀਆ ਚੱਲਦੇ ਆ ਵੀ, ਤੁਹਾਨੂੰ ਦਿਖਾਉਂਗੇ ਚਲਾ ਕੇ। ਗਿੱਲੇ ਜਿਹੇ ਆ ਗਿਆ ਗੱਗੂ ਬਾਈ। ਬਈ ਇੱਕ ਵਾਰ ਰਹਿ ਗਿਆ ਫੇਰਨੇ ਤੇ ਫਿਰ ਫੇਰ ਕੇ ਰੇਹ ਪਾਉਂਦੇ ਆ। ਚੱਲ ਰਿਹਾ ਕੰਮ ਐਨ ਪੂਰਾ ਵਧੀਆ ਰੇਹ ਦਾ ਵੀ। ਇਹ ਤਾਂ ਹੋ ਗਿਆ, ਉਹ ਪਰਲਾ ਵੀ ਹੋ ਗਿਆ ਆਪਣਾ। ਬਸ ਹੁਣ ਉਹਦੇ ਬਾਅਦ ਆਪਾਂ ਅਗਲੇ ਖੇਤ 'ਚ ਜਾਵਾਂਗੇ। ਥੋੜ੍ਹਾ ਦੂਰ ਕਰਕੇ ਟਾਈਮ ਲੱਗ ਜਾਂਦਾ ਲਿਆਉਣ ਤੇ ਪਿੰਡ ਤੇ। ਖੇਤ ਬਣ ਗਿਆ ਐਨ ਵਧੀਆ, ਜ਼ੀਰੋ ਜ਼ੀਰੋ ਕਰਤੇ ਆਪਣੇ ਪੂਰੇ। ਆਹ ਕਿੱਲੇ ਦਾ ਕਿਆਰਾ, ਉਹ ਡੇਢ ਦਾ ਪਰਲਾ। ਆਹ ਹੈਗਾ 3 ਕਿੱਲਿਆਂ ਦਾ ਇੱਕ ਕਿਆਰਾ, ਇੱਧਰ ਵੀ ਮਾਰਨਾ, ਉਹ ਚਾਰ ਦਾ ਏ, ਸਾਰੇ ਇੱਕ ਕਰ ਦੇਣੇ। ਰੋਟੀ ਰੂਟੀ ਖਾ ਕੇ ਹੁਣ ਆਪਾਂ ਹੋ ਗਏ ਵਿਹਲੇ। ਬੰਦੇ ਆਪਣੇ ਨੇ ਰੈਸਟ ਕਰ ਰਿਹਾ ਆਪਣਾ ਆੜੀ। ਟਰੈਕਟਰ ਆਪਣਾ ਖੜਾ, ਹੁਣ ਮਾੜਾ ਜਿਹਾ ਸੁਹਾਗਾ ਮਾਰਨਾ ਆਪਾਂ ਨੇ ਫਾਂਟ ਫਾਂਟ। ਉਹ ਪਰਲੇ 3 ਕਿੱਲਿਆਂ ਦੇ ਘੇਰੇ 'ਚ ਚੱਲ ਰਿਹਾ ਹੁਣ ਆਪਣਾ 852। ਤੇ ਫਾਲੇ ਖੜੇ ਆ ਇੱਧਰ ਆਪਣੇ।
ਬਸ ਜਿਹੜੇ ਇਹ 4 ਕਿੱਲਿਆਂ ਦੀ ਲਾਮ ਇੱਧਰ, ਉਹ ਉੱਥੇ ਤੱਕ, ਜਿੱਥੇ ਤੱਕ ਉਹ ਪੈਪ ਹੈ, ਉਹ ਪੈਪ ਹੈ, 4 ਕਿੱਲਿਆਂ ਦੀ ਲਾਮ ਆ। ਆਹ 4 ਕਿੱਲਿਆਂ ਦਾ ਇੱਕੇ ਘੇਰਾ ਕਰਨਾ ਆਪਾਂ ਨੇ ਪੂਰਾ। ਉਹ 3 ਕਿੱਲਿਆਂ ਦਾ ਇੱਕ ਘੇਰਾ ਕਰਿਆ, ਕਿੱਲਾ ਇੱਧਰ ਆਪਣਾ, ਉਹ ਖੜਾ ਆਪਣਾ 800। ਉਹਦੇ ਬਾਅਦ ਮਾਰ ਕੇ ਕਰਾ ਹੁਣ ਖੇਤ ਕਰਦੇ ਆ ਜ਼ੀਰੋ ਜ਼ੀਰੋ ਹੈ ਨਾ। ਪਰਲੇ ਉਹ ਪਰਾਂ ਦਾ ਨਿਬੜ ਗਿਆ 4 ਕਿੱਲਿਆਂ ਦਾ, ਇੱਧਰ ਮਾਰ ਦੇਣਾ ਹੁਣ ਆਪਾਂ ਨੇ। ਗਰਮੀ ਵੀ ਬਹੁਤ ਆ ਬਾਈ, ਆਪਾਂ 12 ਕੁ ਵਜੇ ਤੱਕ ਹੀ ਚਲਾਈਦਾ ਦਿਨ ਚ ਲੇਜ਼ਰ। ਉਹਦੇ ਬਾਅਦ ਆਪਾਂ 2 ਘੰਟੇ ਆਰਾਮ ਕਰਕੇ 3:30, 4 ਵਜੇ ਚਲਾਉਂਦੇ ਆ ਫਿਰ। ਫਿਰ ਮਾੜੀ ਜਿਹੀ ਰੈਸਟ ਕਰੀਦਾ, ਫਿਰ ਸੈੱਟ ਰਹਿੰਦਾ ਸ਼ਾਮ ਨੂੰ। ਹਾਂ, ਅੱਜ ਫਿਰ ਰਾਤ ਲਾਉਂਗਾ। ਆਹ ਮਾਰ ਕੇ ਆਪਾਂ ਨੇ ਇਹਦੇ ਇੱਕੇ ਘੇਰਾ ਕਰਨਾ ਹੈ। ਫਿਰ ਐਂ ਕਰੂੰਗੇ, ਫਿਰ ਹੁਣ ਚਾਹ ਚੂਹ ਪੀ ਕੇ ਚੱਲ ਲੱਗਦੇ ਆ। ਉਹਦੇ ਬਾਅਦ ਇਹਨੂੰ ਹਲੇ ਟਾਈਮ ਲੱਗੂ ਹਨਾ ਖਾਸਾ।
ਨਾ, ਟਾਈਮ ਦਾ ਕਿੰਨਾ ਕੁ ਲੱਗਣਾ? ਘੰਟਾ ਲੱਗੂਗਾ।
2-3 ਕੁ ਘੰਟੇ ਲੱਗ ਜੂਗੇ ਉਰੇ ਸਾਰੇ। ਉਹਦੇ ਬਾਅਦ ਫਿਰ ਆਪਾਂ ਪਿੰਡ ਆਪਣੇ 3 ਕੁ ਕਿੱਲੇ ਉਹਨਾਂ 'ਚ ਮਾਰਨਾ ਆਪਾਂ ਨੇ, ਸੈੱਟ ਕਰਨੇ ਜਾ ਕੇ ਸਿੰਪਲੀ। ਆਪਣਾ 855 ਵੀ ਆ ਰਿਹਾ ਬੁੱਕ ਦਾ। ਫੁੱਲ ਐਨ ਫੁੱਲ ਪੂਰਾ। ਹੁਣ ਆਇਆ ਗੱਗੂ ਬਾਈ, ਗਿਆ ਵਾ ਤਾਂ ਰੇਹ ਲੈ ਕੇ ਆਇਆ। ਪੀ ਕੇ ਮੁੰਡੇ ਹੁਣ ਹੋ ਗਏ ਰੈਡੀ। ਆਹ ਖੇਤ 'ਚ ਰਹਿ ਗਏ ਬਸ 7, 8, 10 ਗੇੜੇ ਆ ਰਹਿ ਗਿਆ ਗੱਬਾ ਜਿਹਾ, ਬਾਕੀ ਸੈੱਟ। ਗੱਗੂ ਜਾ ਰਿਹਾ ਹੁਣ ਰੇਹ ਦੀ ਟਰਾਲੀ ਭਰਨ ਫੇਰ ਦੁਬਾਰੇ। ਲਾ ਹੁਣ ਮਾਰਦੀ ਫਾਂਡ ਫਾਂਡ ਸੁਹਾਗਾ। ਫਿਰ ਨਾ ਡਲੇ ਜੇ ਭੁਰ ਜਾਣੇ ਛੇਤੀ, ਫਿਰ ਇੱਕ ਫਾਂਡ ਵੱਜ ਜਾਂਦੀ ਲੇਜ਼ਰ। ਵੱਜ ਰਿਹਾ ਸੁਹਾਗਾ ਨਾਲ ਦੀ ਨਾਲ, ਵਧੀਆ ਐਨ ਪੂਰਾ। ਆਹ ਖੇਤ ਆਪਣਾ ਓਕੇ ਆ। ਗੁਰਪਿੰਦਰ ਕਹਿੰਦੇ ਬਾਈ ਟਰੈਕਟਰ ਦੀ ਸੇਵਾ ਪੂਰੀ ਕਰਦਾ, ਦੇਖ।
ਮੱਕੀ ਵਾਲੇ ਖੇਤ ਹੈ, ਥੋੜੀ ਜਿਹੀ ਸਫਾਈ ਘੱਟ ਆਉਂਦੀ ਆ, ਊਂ ਬਣੇ ਵਧੀਆ ਜਿਹਾ ਝਾੜੇ ਜਿਹੇ ਸਾਲੇ ਉੱਪਰ। ਕੰਮ ਲੇਜ਼ਰ ਦਾ ਵੀ ਆਪਣਾ ਵਧੀਆ ਚੱਲ ਰਿਹਾ ਪੂਰਾ ਐਨ। ਨਾਲ ਦੀ ਨਾਲ ਰੇਹ ਪੈ ਰਿਹਾ ਉਹ ਸਾਹਮਣੇ। ਲਾਈਟਾਂ ਪਹਿਲੀ ਮਿੱਟੀ ਪੈ ਰਹੀ ਹੈ। ਨਿਬੜ 11 ਵੱਜ ਗਏ। ਜਾ ਕੇ ਨਹਾ ਕੇ ਰੋਟੀ ਰਾਟੀ ਖਾਵਾਂਗੇ। ਖੇਤ ਆਪਣਾ ਹੋ ਗਿਆ ਪੱਧਰ ਐਨ। ਗੁੱਡ ਦਾ ਮਾਰਨਿੰਗ, ਆਪਾਂ ਉੱਠ ਗਏ ਹੁਣ। ਲੱਗਿਆ ਲੇਜ਼ਰ ਮਾਰਨ। ਚੱਲ ਬਈ ਆਪਣੇ ਪਾਉਣ ਲੱਗੇ ਆ ਦੂਏ ਰੇ।
ਕਰਨ ਵਾਲੀ ਹੇਠ
ਮੌਸਮ ਮੀਂਹ ਵਾਲਾ, ਬਸ ਤੂੰ ਆਪਣਾ ਚੱਕਾ ਜੋੜ ਲੈਣਾ ਆਪਾਂ ਨੇ ਹੁਣ, ਨਿਬੇੜ ਕੇ ਪਾਸੇ ਕਰੀਏ ਹੁਣ।
ਹਾਂ, ਹੁਣ ਤਾਂ ਆਹ ਖੇਤ ਆਪਾਂ ਨੇ ਕੱਢ ਦੇਣਾ ਤਾਂ
ਉਹ ਚੱਲ ਕਿਤੇ ਨਹੀਂ, ਰਾਤ ਵੀ ਭੈਣ ਚੋ 12 ਵਜੇ ਪਏ ਆਪਾਂ, 1 ਵਜੇ ਬੰਦੇ ਹੀ ਆਪਾਂ ਸਾਲੇ ਕਿਹੜੇ ਗਧੇ ਆ।
ਉਹ 12 ਵਜੇ ਰਹਿ ਗਏ ਬਾਪੂ। ਇਹ ਮੈਂ ਤੜਕੇ 4 ਵਜੇ ਉੱਠ ਕੇ ਭੈਣ ਚੋ ਬਾਹਰ ਵੀ ਗਿਆ, ਭੈਣ ਜੀ ਨਾਲ ਮੇਰੀ ਨੇ ਖੁੱਚਾ ਰਾਤ ਖਾ ਗਿਆ ਮੱਛਰ।
ਜਦ ਤੈਨੂੰ ਕਹਿੰਦਾ ਵੀ ਪੱਖਾ ਲਾ ਦੂੰਗਾ, ਨਹੀਂ ਨਹੀਂ, ਹਵਾ ਬਹੁਤ ਚੱਲਦੀ ਹੈ, ਹਵਾ ਬਹੁਤ ਚੱਲਦੀ ਹੈ।
ਕੌਣ ਕਹਿੰਦੇ?
ਤੈਨੂੰ ਕਿਹਾ ਨਹੀਂ, ਤੂੰ ਕਹਿੰਦਾ ਹਵਾ ਚੱਲਦੀ ਆ।
ਨਹੀਂ, ਹਵਾ ਤਾਂ ਚੱਲ ਚੱਲਦੇ ਸੀ ਵੀ ਵਿੱਚ ਨੂੰ ਕਰੇ ਖੜ ਜੀ ਵੀ ਭੈਣ ਚੋ ਬਾਈ ਆਹ ਮੱਛਰ ਇੰਨਾ।
ਮੇਰੇ ਤੇ ਰੱਬ ਦਾ ਨੰਬਰ ਲੈ ਲੈਣਾ, ਤੈਨੂੰ ਫੋਨ ਮਾਰ ਦੇਣਾ ਦਾ।
ਰੱਬ ਨੂੰ ਕਿਆ ਕਰਦੇ।
ਉਹ ਜੀ ਲੇਜ਼ਰ ਦਾ ਕੰਮ ਹੋ ਗਿਆ ਆਪਣਾ ਬੰਦ ਹੁਣ। ਮੀਂਹ ਲੱਗ ਗਿਆ ਪੈਣ, ਟਰਾਲੀ ਆਪਣੀ ਭਈਆਂ ਨੇ ਭਰਤੀ। ਹੁਣ ਆਪਾਂ ਗੇੜਾ ਲਾਈਏ ਟਰਾਲੀ ਦਾ। ਬਸ ਝੋਟਾ ਮੁੱਕਦਾ। ਲਓ ਜੀ, ਮੌਸਮ ਵੀ ਅੱਜ ਰੱਬ ਨੇ ਘੈਂਟ ਕਰਤਾ, ਮੀਂਹ ਪੈ ਗਿਆ ਹਲਕਾ ਜਿਹਾ। ਹੁਣ ਚਲਾਉਂਦੇ ਹਾਂ ਲੇਜ਼ਰ। ਪਹਿਲਾਂ ਰੇਹ ਦੀ ਟਰਾਲੀ ਤਾਰ ਦਈਏ, ਪਹਿਲਾਂ ਗੱਗੂ ਤਾਰ ਕੇ ਹੁਣ ਆਪਾਂ ਤਾਰ ਦੀ ਇੱਕ ਟਰਾਲੀ। ਬੜੇ ਖੇਤਾਂ ਦਾ ਨਜ਼ਾਰਾ ਭੈਣ ਚੋ, ਘੇਰੇ ਬੰਨ ਕੇ ਜਿਵੇਂ ਮਰਜ਼ੀ ਬਹਿ ਜਾਓ।
3 ਕਿੱਲਿਆਂ ਦੀ ਲਾਵਾਂ, 3.5 ਕਿੱਲਿਆਂ ਦੀ। ਮਤਲਬ ਜਦ ਆਪਾਂ ਕੱਲ੍ਹ ਲੇਜ਼ਰ ਫੇਰਿਆ ਤਾਂ ਆਪਾਂ ਸੁਹਾਗਾ ਤਾਂ ਮਾਰਦੇ ਆ ਮੂਹਰੇ, ਇਹ ਡਾਕਰ ਮਿੱਟੀ ਆ, ਫਿਰ ਬਾਈ ਡਲੀ ਭੁਰ ਜਾਂਦੀ ਆ। ਠੀਕ ਹੈ, ਨਾਲੇ ਲੇਜ਼ਰ ਦੀ ਇੱਕ ਪਾੜ ਬਚ ਜਾਂਦੀ ਹੈ। ਲੇਜ਼ਰ ਪਹਿਲਾਂ ਜਦ ਮਾਰਦੇ, ਪਹਿਲੀ ਵਾਰ ਸੁਹਾਗੇ ਵਾਲਾ ਹੀ ਕੰਮ ਕਰਦਾ। ਆਪਾਂ ਦੋਹੇ ਲੀਵਰ ਬੰਨ੍ਹ ਕੇ ਸੁਹਾਗਾ ਮਾਰਤਾ, ਨਾਲੇ ਡਲੀ ਭੁਰ ਗਈ, ਨਾਲੇ ਆਪਣਾ ਲੇਜ਼ਰ ਦਾ ਆਪਣੇ ਦਾ ਟਾਈਮ ਬਚ ਗਿਆ। ਇੱਧਰ ਮੱਕੀ ਵਾਲਾ ਖੇਤ ਹੈ, ਇੱਧਰ ਉਜਾੜੇ ਜਿਹੇ ਤੇ, ਤਾਂ ਕਰਕੇ ਥੋੜ੍ਹੀ ਸਫਾਈ ਘੱਟ ਆਈ ਹੈ, ਪਰ ਉੱਦਾਂ ਖੇਤ ਇਹ ਵੀ ਵਧੀਆ ਬਣ ਗਿਆ। ਹੁਣ ਆਪਾਂ ਇਹਦੇ 'ਚ ਪਾਣੀ ਛੱਡ ਦੇਣਾ ਮੱਕੀ ਵਾਲੇ ਖੇਤ 'ਚ, ਐ ਨਾ ਫਿਰ ਜਿਹੜੇ ਉਜਾੜੇ ਜੇ ਫਿਰ ਗਲ ਜੂਗੇ ਜੀਰੀ ਲਾਉਣ ਤੇ ਪਹਿਲਾਂ ਪਹਿਲਾਂ, ਦੁਬਾਰੇ ਜੀਰੀ ਜੀ ਨਾਲ ਫੇਰ ਗਲ ਜਾਣਾ। ਸਾਡੇ ਖੇਤਾਂ ਦਾ ਨਜ਼ਾਰਾ ਬਾਈ, ਖੁੰਝੇ ਦੇਖ ਲੈ, 3 ਕਿੱਲਿਆਂ ਦੇ ਵੀ ਚਾਰੇ ਖੁੰਝੇ ਬਣੇ ਆ, ਸਾਲੇ ਕਿੱਲੇ ਦੇ ਵੀ ਚਾਰੇ ਬਣਨੇ ਆ। ਟਾਈਮ ਥੋੜ੍ਹਾ ਜਿਹਾ ਬੜੇ ਖੇਤ 'ਚ ਵੱਧ ਤਾਂ ਲੱਗਦਾ ਸੈੱਟ ਕਰਨੇ ਨੂੰ, ਪਰ ਨਜ਼ਾਰਾ ਏ। ਇੱਕ ਵਾਰ ਖੇਤ ਦਾ ਬਣਾਂਗਾ ਕਰਿਆ ਹੋਵੇ, ਖੇਤ ਐਨ ਪ੍ਰੋਪਰ ਵਧੀਆ ਚੱਲਦਾ। ਚਲੋ ਜਦ ਵੀ ਲੇਜ਼ਰ ਮਾਰਨਾ ਕਿਸੇ ਨੇ, ਪਤਾ ਨਹੀਂ ਚੱਲਦਾ ਜਿਹਨੂੰ ਵੀ ਲੇਜ਼ਰ ਕਿਵੇਂ ਵੱਜਦਾ ਏ। ਖੇਤ ਨੂੰ ਪਾੜ ਲਓ ਪਹਿਲਾਂ, ਖੇਤ ਦੇ ਚਾਰ ਚੁਫੇਰੇ ਘੇਰੇ ਲਾਓ, ਠੀਕ ਹੈ, ਉਹਦੇ ਬਾਅਦ ਗੱਬੇ ਨੂੰ ਇੱਕ ਗੇੜਾ ਕੱਢੋ, ਫਿਰ ਛੋਟੇ ਰੋਡ ਕੱਢੋ, ਫਿਰ ਪਤਾ ਚੱਲ ਜਾਂਦਾ ਵੀ ਖੇਤ 'ਚ ਕਿੱਥੇ ਦੇ ਖੇਤ ਉੱਚਾ, ਕਿੱਥੇ ਦੇ ਖੇਤ ਨੀਵਾਂ, ਕਿਵੇਂ ਭਰੂਗਾ।